ਤੁਹਾਡਾ ਜਿਹੜਾ ਤੁਸੀਂ ਸਵਾਲ ਪੁੱਟ ਕੀਤਾ ਹੈ, ਇਹ ਸਵਾਲ ਪੈਦਾ ਹੁੰਦਾ ਹੈ।
ਜੀ। ਜੀ। ਜੀ।
ਲੋਕ ਮਤਲਬ ਜਿਵੇਂ ਕਹਿੰਦੇ ਨਜਾਇਜ਼ ਕਬਜ਼ੇ ਨਹੀਂ ਕਰਦੇ, ਇਹ ਮਤਲਬ ਸਵਾਲ ਪੈਦਾ ਹੁੰਦਾ ਹੈ।
ਜੀ।
ਪੈਦਾ ਹੁੰਦਾ ਪ੍ਰਸ਼ਾਸਨਾਂ ਤੇ, ਪ੍ਰਬੰਧਕਾਂ ਤੇ, ਸਰਕਾਰਾਂ ਤੇ।
ਜੀ। ਜੀ। ਜੀ ਜੀ।
ਅਗਰ ਸਾਡਾ ਪ੍ਰਬੰਧਕ, ਪ੍ਰਸ਼ਾਸਨ, ਇਹਨਾਂ ਲੋਕ ਜਿਹੜੇ ਜਿੰਨਾ ਕਰਕੇ ਮਤਲਬ ਰਸ਼ ਪੈਦਾ ਹੁੰਦਾ ਹੈ, ਰਸ਼ ਜਿਹੜਾ ਹੁੰਦਾ ਹੈਗਾ ਉਹਨਾਂ ਨੂੰ ਅਗਰ ਆਪਾਂ ਮਤਲਬ ਕੋਈ ਪਾਰਕਿੰਗ ਦਾ ਵਗੈਰਾ, ਤੁਸੀਂ ਮਤਲਬ ਮੇਨ ਕਾਰਾਂ ਦਾ, ਤੁਸੀਂ ਕਈ ਮਤਲਬ ਰੇਲਵੇ ਰੋਡ ਤੇ ਕਾਰਾਂ ਖੜ ਜਾਂਦੀਆਂ।
ਜੀ। ਜੀ। ਜੀ।
ਕਾਰਾਂ ਕਿਉਂ ਖੜਦੀਆਂ?
ਜੀ।
ਅਗਰ ਲੋਕਾਂ ਨੂੰ ਅਵੇਅਰ ਕੀਤਾ ਜਾਵੇ, ਅਵੇਅਰਨੈਸ ਕੀਤਾ ਜਾਵੇ, ਸਰਕਾਰਾਂ ਸਾਡੀਆਂ ਜਿਹੜੀਆਂ ਮਤਲਬ ਆਪਣੇ ਜਿਵੇਂ ਕੋਈ ਕੋਈ ਸਾਡੀ ਕਮੇਟੀ ਹੈ, ਕੋਈ ਅਨਾਊਂਸਮੈਂਟ ਕਰਦੇ ਜਾਂ ਕੋਈ ਜਿਵੇਂ ਅੱਜ ਕੱਲ੍ਹ WhatsApp ਚੱਲਦਾ ਹੈਗਾ, ਉਹਦੇ ਤੇ ਮਤਲਬ ਜਿਵੇਂ ਕਹਿੰਦੇ ਮਤਲਬ ਪਾ ਦੇ।
ਜੀ। ਜੀ।
ਇੱਥੇ ਸਾਡੇ ਕੋਲ ਚਾਰ ਪੰਜ ਪਾਰਕਿੰਗ ਹੈ।
ਜੀ।
ਖਾਸ ਕਰਕੇ ਥਾਣੇ ਦੇ ਬੈਕ ਸਾਈਡ ਦੇ ਮਤਲਬ ਪਾਰਕਿੰਗ ਹੈ।
ਜੀ।
ਖਾਸ ਕਰਕੇ ਸਾਡੇ ਮਤਲਬ ਵੱਡੇ ਗੁਰਦੁਆਰੇ ਪਾਰਕਿੰਗ ਹੈ।
ਜੀ।
ਖਾਸ ਕਰਕੇ ਸਾਡੀ ਨਵੀਂ ਪੁਰਾਣੀ ਦਾਣਾ ਮੰਡੀ ਦੇ ਵਿੱਚ ਦੋ ਪਾਰਕਿੰਗ ਹੈਗੀ।
ਜੀ।
ਲੋਕਾਂ ਨੂੰ ਮਤਲਬ ਇਹਨਾਂ ਪਾਰਕਿੰਗ ਬਾਰੇ ਮਤਲਬ ਕਈ ਵਾਰੀ ਮਤਲਬ ਪਤਾ ਨਹੀਂ ਹੈਗਾ।
ਜੀ।
ਜੇ ਨਹੀਂ ਪਤਾ ਤਾਂ ਤਾਂ ਉਹ ਜਦੋਂ ਬਾਜ਼ਾਰ ਜਾਂਦੇ ਆ, ਸਮਾਨ ਲੈਣ ਆਉਂਦੇ ਆ, ਜਿਹਦਾ ਹੁਣ ਮਤਲਬ ਸੀਜ਼ਨ ਚੱਲ ਰਿਹਾ ਹੈਗਾ, ਲੋਕ ਬਾਹਰੋਂ ਆ ਰਹੇ ਆ, ਫੋਰਨ ਕੰਟਰੀ ਤੋਂ ਆ ਰਹੇ ਆ, ਫਿਰ ਲੋਕਾਂ ਨੂੰ ਨਹੀਂ ਪਤਾ ਵੀ ਮਤਲਬ ਜਦੋਂ ਬਾਜ਼ਾਰ ਆਣਾ ਉਹਨਾਂ ਨੇ ਮਤਲਬ ਆਣਾ ਤਾਂ ਤਕਰੀਬਨ ਮਤਲਬ ਵਹੀਕਲ ਤੇ ਹੀ ਆਣਾ, ਪੈਦਲ ਨਹੀਂ ਆਉਂਦਾ ਅੱਜ ਕੱਲ੍ਹ।
ਜੀ। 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 ਜੀ, ਜੀ।
ਇਸ ਕਰਕੇ ਕੋਈ ਅਸੀਂ ਅਗਰ ਉਹਨਾਂ ਨੂੰ ਅਵੇਅਰ ਕਰਾਂਗੇ, ਦੱਸਾਂਗੇ ਤੇ ਇਹ ਜਿਹੜਾ ਪਾਰਕਿੰਗ ਦਾ ਮਤਲਬ ਸਮੂਥਲੀ ਹੱਲ ਕਰਕੇ ਮਤਲਬ ਜਿਵੇਂ ਕਹਿੰਦੇ ਪੂਰਾ ਰੋਲਾ ਪਾਣ ਵੀ ਸਾਡੇ ਕੋਲ ਪਾਰਕਿੰਗ ਆ, ਪਾਰਕਿੰਗ ਆ, ਪਾਰਕਿੰਗ ਹੈ।
ਜੀ।
ਪਾਰਕਿੰਗ ਦਾ ਇਹ ਨਹੀਂ ਮਤਲਬ ਹੈਗਾ ਲੈ ਵੀ ਅਸੀਂ ਮਤਲਬ ਉੱਥੇ ਰੁਪਈਆ ਲੈ ਲਈਏ, ਦੋ ਰੁਪਈਏ ਲੈ ਲਈਏ, ਪੰਜ ਰੁਪਏ ਲੈ ਲੈ ਲਓ।
ਜੀ।
ਲੋਕਾਂ ਨੂੰ ਮਤਲਬ ਸੁਵਿਧਾ ਹੈ।
ਜੀ ਜੀ ਜੀ।
ਦਸ ਰੁਪਏ ਲਾ ਲੈਣ, ਵੀਹ ਰੁਪਏ ਲੈ ਲੈ, ਲੋਕ ਖਰਚ ਕਰਦੇ ਆ।
ਜੀ। ਜੀ, ਜੀ।
ਇਸ ਕਰਕੇ ਲੋਕਾਂ ਨੂੰ ਤੁਸੀਂ ਮਤਲਬ ਅਵੇਅਰ ਕਰਨਾ ਹੈ, ਅਵੇਅਰਨੈਸ ਕਰਨਾ ਹੈ। ਇਹ ਮਤਲਬ ਸਾਡੀਆਂ ਕਮੇਟੀਆਂ ਕਰੋ, ਮੈਂ ਗੱਲ ਕਰਕੇ ਤੁਸੀਂ ਵੀ ਮਤਲਬ ਪਾਓ।
ਜੀ।
ਤੁਸੀਂ ਪੱਤਰਕਾਰ ਹੈ, ਪ੍ਰੈਸ ਹੈ, ਤੁਸੀਂ ਵੀ ਥੋੜੀ ਮਤਲਬ ਜਿਵੇਂ ਕਹਿੰਦੇ ਲੈ ਲੈ ਲਾ ਦਿਆ ਕਰੋ ਵੀ ਜਿਹੜੀ ਆ ਪਾਰਕਿੰਗ ਹੈਗੀ ਹੈ, ਆਹ ਫਲਾਨੀ ਸਾਈਡ ਤੇ ਹੈਗਾ, ਟਿਮਕੀ ਸਾਈਡ ਤੇ ਹੈਗੀ ਹੈ। ਅਗਰ ਪਾਰਕਿੰਗ ਦੀ ਸਮੱਸਿਆ ਹੱਲ ਹੋ ਜਾਂਦੀ ਹੈ, ਇਹ ਬਾਜ਼ਾਰ ਦੀ ਸਮੱਸਿਆ ਵੀ ਹੱਲ ਹੋ ਜਾਊਗੀ।
ਜੀ। ਨਹੀਂ, ਜਿਵੇਂ ਦੁਕਾਨਾਂ ਦੇ ਬਾਹਰ ਸਮਾਨ ਲਗਾਇਆ ਹੈ ਦੁਕਾਨਦਾਰਾਂ ਨੇ, ਮਤਲਬ ਅੱਗੇ ਟੇਬਲ ਵੀ ਲਗਵਾਏ ਆ, ਚੰਗੇ ਚੰਗੇ ਤਕੜੇ ਰੈਡੀਮੇਡ ਦੇ ਅੱਡੇ ਲਵਾਏ ਹੋਏ ਆ, ਉਹਨਾਂ ਬਾਰੇ ਤੁਸੀਂ ਨਗਰ ਕੌਂਸਲ ਨੂੰ ਕੀ ਕਹਿਣਾ ਚਾਹੋਗੇ?
ਨਗਰ ਕੌਂਸਲ ਨੂੰ ਮੈਂ ਬੇਨਤੀ ਕਰੂੰਗਾ ਲੈ ਵੀ ਇਹਨਾਂ ਦਾ ਜਿਹੜਾ ਸਿਸਟਮ ਹੈ, ਜਿਹੜੇ ਬਹੁਤੇ ਲੋਕ ਮਤਲਬ ਬਾਹਰ ਆਏ ਹੋਏ ਆ ਤਕਰੀਬਨ ਤਕਰੀਬਨ ਮਹੀਨਾ ਤੋਂ ਮਹੀਨਾ ਕੰਮ ਕਰਦਾ, ਉਹਨਾਂ ਨੂੰ ਮਤਲਬ ਧੱਕ ਕੇ ਥੋੜਾ ਅੰਦਰ ਕੀਤਾ ਜਾਵੇ, ਪੂਰਾ ਨਾ ਕੀਤਾ ਜਾਵੇ।
ਜੀ।
ਇੱਕ ਕੋਈ ਲਾਈਨ ਲਾ ਦੇਣ ਜਿੱਥੇ ਕਿ ਉਹਨਾਂ ਦਾ ਇੱਕ ਵਹੀਕਲ ਖੜਦਾ ਹੋਵੇ ਕਸਟਮਰ ਦਾ। ਕਸਟਮਰ ਦਾ ਜਿਵੇਂ ਮਤਲਬ ਮੋਟਰਸਾਈਕਲ ਤੇ ਆਇਆ ਇਹ ਸਾਡੇ ਕੋਲ ਆਇਆ, ਗਾਹਕ ਦੁਕਾਨਦਾਰ ਅਹ ਗਾਹਕ ਦੁਕਾਨਦਾਰ ਕੋਲ ਆਇਆ, ਇਹ ਹੁਣ ਮੋਟਰਸਾਈਕਲ ਕਿੱਥੇ ਖੜਾ ਕਰੇ?
ਜੀ। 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 ਜੀ ਜੀ।
ਇਹਨਾਂ ਨੂੰ ਇੱਕ ਮੋਟਰਸਾਈਕਲ ਦੀ ਇਜਾਜ਼ਤ ਦੇ ਕੇ ਜਿੰਨੇ ਕੋ ਮਤਲਬ ਜਿਵੇਂ ਕਹਿੰਦੇ ਜੇ ਉਹਨੂੰ ਉਹਨੇ ਦਸ ਫੁੱਟ ਅੱਗੇ ਲਾਇਆ, ਉਹ ਤਿੰਨ ਫੁੱਟ ਦਾ ਮਤਲਬ ਜਿਵੇਂ ਕਹਿੰਦੇ ਆਪਦਾ ਮਤਲਬ ਬੈਂਚ ਲਾ ਲੇ।
ਜੀ। ਜੀ।
ਜਿਹੜਾ ਚਾਰ ਪੰਜ ਫੁੱਟ ਦਾ ਮਤਲਬ ਇਹ ਮਤਲਬ ਜਿਵੇਂ ਕਹਿੰਦੇ ਮਤਲਬ ਮੋਟਰਸਾਈਕਲ ਦਾ ਜਿਹੜਾ ਸਕੂਟਰ ਹੈ, ਉਹਦੀ ਸਮੱਸਿਆ ਹੱਲ ਕਰਦੇ।
ਜੀ।
ਦੁਕਾਨਦਾਰ ਦਾ ਦੁਕਾਨਦਾਰਾਂ ਵਾਸਤੇ ਗਾਹਕ ਹੈ, ਗਾਹਕਾਂ ਨੂੰ ਦੁਕਾਨ ਚਾਹੀਦੀ ਹੈਗੀ ਹੈ, ਦੁਕਾਨ ਚਾਹੀਦੀ ਹੈ। ਕੋਈ ਅੱਜ ਐਸਾ ਬੰਦਾ ਨਹੀਂ ਹੈਗਾ, ਅਹ ਸੌ ਚੋਂ ਤਕਰੀਬਨ ਪਚਾਨਵੇਂ ਪਰਸੈਂਟ ਬੰਦੇ ਵਹੀਕਲ ਤੇ ਹੀ ਆਉਂਦੇ ਹੈਗੇ। ਅਗਰ ਇਦਾਂ ਦੀਆਂ ਕੁਝ ਮਤਲਬ ਬੈਠਕਾਂ ਸਾਡੀਆਂ ਪ੍ਰਬੰਧਕ ਅਹ ਕਮੇਟੀ ਵੱਲੋਂ ਕੀਤੀਆਂ ਜਾਣ, ਸਾਡੇ ਲੋਕ ਸਮਾਜ ਸੇਵੀ ਹੈਗੇ, ਸੰਸਥਾਵਾਂ ਲੈ ਹੈਗੀਆਂ, ਇਹਨੂੰ ਲੈ ਕੇ ਮੀਟਿੰਗ ਕੀਤੀ ਜਾਵੇ। ਅਗਰ ਆਹ ਜਿਹੜਾ ਹੱਲ ਹੈਗਾ, ਕੋਈ ਹੱਲ ਦਾ ਇਹ ਨਹੀਂ ਵੀ ਹੱਲ ਨਹੀਂ ਹੈਗਾ, ਸੋਲੂਸ਼ਨ ਹੈ, ਸੋਲੂਸ਼ਨ ਨਿਕਲ ਜਾਊਗਾ। ਅਸੀਂ ਦੁਕਾਨਦਾਰ ਨੂੰ ਬੇਨਤੀ ਕਰਾਂਗੇ, ਜਿਹੜੇ ਦੁਕਾਨਦਾਰ ਸਾਡੇ ਤੋਂ ਮਤਲਬ ਬਾਹਰ ਥੋੜੀ ਹੈਗੇ ਜਾਂ ਕਮੇਟੀ ਤੋਂ ਬਾਹਰ ਥੋੜੀ ਹੈਗੇ, ਸਰਕਾਰ ਤੋਂ ਬਾਹਰ ਥੋੜੀ ਹੈਗੇ, ਪਰ ਅਸੀਂ ਉਹਨਾਂ ਬਾਰੇ ਥੋੜਾ ਜਿਹਾ ਸੋਚ ਕੇ ਤੇ ਥੋੜਾ ਜਿਹਾ ਆਪਾਂ ਮਤਲਬ ਜਿਵੇਂ ਕਿ ਜਿਹੜਾ ਸਾਡਾ ਕਲਾਇੰਟ ਹੈ, ਕਸਟਮਰ ਬਾਰੇ ਸੋਚ ਕੇ ਅਗਰ ਹੱਲ ਕਰੀਏ, ਇਹ ਹੱਲ ਹੋ ਜਾਊਗਾ, ਕੋਈ ਸਮੱਸਿਆ ਨਹੀਂ ਹੈਗੀ ਜੀ।
ਜੀ ਜੀ। ਜੀ ਹਾਂਜੀ, ਅਹੂਜਾ ਸਾਹਿਬ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇਹ ਸ਼ਹਿਰ ਵਾਸਤੇ ਇੱਕ ਬੜੀ ਵੱਡੀ ਸਮੱਸਿਆ ਹੈ ਟ੍ਰੈਫਿਕ ਦੀ, ਜਿਹਦੇ ਵਾਸਤੇ ਮੁੱਦਾ ਉਠਾਇਆ ਹੈ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਪ੍ਰਸ਼ਾਸਨ ਨੂੰ ਵੀ ਤੇ ਸ਼ਹਿਰ ਨਿਵਾਸੀਆਂ ਨੂੰ ਵੀ ਬੇਨਤੀ ਕਰਨਾ ਚਾਹਨਾ।
ਜੀ। ਜੀ।
ਪਹਿਲਾਂ ਤਾਂ ਸਭ ਤੋਂ ਵੱਡਾ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇੱਕ ਪਾਰਕਿੰਗ ਸਾਡੇ ਸ਼ਹਿਰ ਦੇ ਵਿੱਚ ਬਣਾਈ ਹੈ ਥਾਣੇ ਦੇ ਬਾਹਰ, ਉਹ ਕੀ ਡੰਪ ਬਣਾਉਣ ਵਾਸਤੇ ਬਣਾਈ ਹੈ, ਗੰਦ ਬਣਾਉਣ ਵਾਸਤੇ ਬਣਾਈ ਹੈ? ਸ਼ਹਿਰ ਦਾ ਐਡਾ ਬੁਰਾ ਹਾਲ ਹੈ ਵੀ ਜਿਹੜਾ ਬੰਦਾ ਸ਼ਹਿਰ ਬਾਹਰੋਂ ਆਉਂਦਾ ਹੈ, ਕਹਿੰਦਾ ਇਹ ਬਾਹਰ ਆਉਂਦਾ ਹੈ, ਉੱਥੇ ਡੰਪ ਬਣਿਆ, ਗੰਦ ਪਿਆ ਹੈ। ਉੱਥੇ ਉਸ ਦਿਨ ਥੋੜੇ ਦਿਨ ਪਹਿਲਾਂ ਇੱਕ ਕਾਰ ਸੜ ਗਈ ਇੱਕ ਅਹ, ਗਰੀਬ ਆਦਮੀ ਦੀ।
ਜੀ।
ਵੀ ਇਹ ਪ੍ਰਸ਼ਾਸਨ ਨੂੰ ਸ਼ੋਭਾ ਦਿੰਦਾ ਹੈ ਵੀ ਉੱਥੇ ਕੋਈ ਸਾਫ਼ ਕਰਕੇ ਉਹਦੇ ਤੇ ਟਾਈਲਾਂ ਲਗਾਈਆਂ ਜਾਣ, ਉਹਦੇ ਤੇ ਦਸ ਵੀਹ ਰੁਪਏ ਚਾਰਜ ਕੀਤੇ ਜਾਣ, ਤਰੀਕੇ ਨਾਲ ਸਿਸਟਮ ਨਾਲ ਪਾਰਕਿੰਗ ਬਣਾਈ, ਉੱਥੇ ਬੋਰਡ ਲੱਗਿਆ ਹੋਵੇ ਵੀ ਪਾਰਕਿੰਗ ਦਿਸ ਹੇਅਰ। ਜਦੋਂ ਪਾਰਕਿੰਗ ਉੱਥੇ ਲੱਗਿਆ ਹੋਊਗਾ ਤਾਂ ਬਾਜ਼ਾਰ 'ਚ ਬਾਜ਼ਾਰ ਹੀ ਕਿ ਬਾਜ਼ਾਰ ਦੇ ਵਿੱਚ ਕੋਈ ਵਾਹੀਕਲ ਲੈ ਕੇ ਆ ਜੇ। ਆਪਣੇ ਸ਼ਹਿਰ ਦੀ ਸ਼ਹਿਰ ਦੀ ਵੀ ਆਪਣੀ ਸ਼ਾਨ ਹੋਵੇ ਆਪਣੇ ਵਿਧਾਇਕ ਸਾਹਿਬ, ਸਪੀਕਰ ਸਾਹਿਬ ਦੀ ਵੀ ਸ਼ਾਨ ਹੋਵੇ ਵੀ ਸ਼ਹਿਰ ਨੂੰ ਕਿੰਨਾ ਡਿਵੈਲਪ ਕੀਤਾ ਜੀ।
ਜੀ।
ਮੈਨੂੰ ਸਮਝ ਨਹੀਂ ਆਉਂਦੀ ਵੀ ਇੰਨਾ ਪੈਸਾ ਹੋਣ ਦੇ ਬਾਵਜੂਦ, ਕਮੇਟੀ ਨੂੰ ਇੰਨਾ ਪੈਸਾ ਸਪੀਕਰ ਸਾਹਿਬ ਨੇ ਦੇਣ ਦੇ ਬਾਵਜੂਦ ਕੀ ਇੱਕ ਛੋਟੀ ਜਿਹੀ ਪਾਰਕਿੰਗ ਨਹੀਂ ਬਣਾਈ ਜਾ ਸਕਦੀ?
ਕੀ ਇਸ ਤੋਂ ਤੁਸੀਂ ਨਗਰ ਕੌਂਸਲ ਦੀ ਨਲਾਇਕੀ ਸਮਝੋਗੇ?
ਬਿਲਕੁਲ, ਸਭ ਤੋਂ ਵੱਡੀ ਨਲਾਇਕੀ ਹੈ ਵੀ ਇੱਕ ਆਪਣਾ ਪ੍ਰਸ਼ਾਸਨ, ਆਪਣਾ ਇੱਕ ਨਗਰ ਕੌਂਸਲ ਇੱਕ ਇੱਕ ਆਪਣੀ ਪਾਰਕਿੰਗ ਨੂੰ ਨਹੀਂ ਡਿਵੈਲਪ ਨਹੀਂ ਕਰ ਸਕਿਆ। ਹੋਰ ਆਪਾਂ ਕਿਸੇ ਤੋਂ ਕੀ, ਹੋਰ ਕੀ ਆਪਾਂ ਸ਼ਹਿਰ ਦੀ ਕੀ ਨਾਲੀਆਂ ਤਾਂ ਪਾਣੀ ਦੀ ਤਾਂ ਦੂਰ ਦੀ ਸਮੱਸਿਆ ਰਹਿ ਗਈ ਨਾ ਵੀ ਸ਼ਹਿਰ ਨੂੰ ਪਾਣੀ ਦੇ ਦੇਣਗੇ, ਉਹ ਤਾਂ ਸਮੱਸਿਆ ਹੈ ਨਹੀਂ, ਕੋਈ ਸੀਵਰੇਜ ਸਿਸਟਮ ਠੀਕ ਹੋ ਜੂ। ਇੱਕ ਪਾਰਕਿੰਗ ਦਾ ਸਿਸਟਮ ਜਿਹਦੇ ਪਤਾ ਹੈ ਵੀ ਇਹ ਪਾਰਕਿੰਗ ਨਾਲ ਹੀ ਸਾਰੇ ਬਾਜ਼ਾਰ ਦਾ ਮਸਲਾ ਹੱਲ ਹੁੰਦਾ ਹੈ, ਸਾਰੀ ਟ੍ਰੈਫਿਕ ਦਾ ਮਸਲਾ ਹੱਲ ਹੁੰਦਾ ਹੈ। ਸਾਰਾ ਸਾਰਾ ਦਿਨ ਟ੍ਰੈਫਿਕ ਪੁਲਿਸ ਇੱਕਦਮ ਐਕਟਿਵ ਰਹਿੰਦੇ ਆ ਵੀ ਬ- ਬ- ਬਾਜ਼ਾਰ ਚੋਂ ਕੱਢਣੀ ਹੈ। ਜੇ ਉੱਥੇ ਪਾਰਕਿੰਗ ਸਿਸਟਮ ਨਹੀਂ ਹੋਵੇਗਾ ਤਾਂ ਟ੍ਰੈਫਿਕ ਸਮੱਸਿਆ ਆਪਣੇ ਆਪ ਹੀ ਹੱਲ ਹੋ ਜਾਏਗੀ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ। ਬਾਕੀ ਰਹੀ ਦੂਜੀ ਗੱਲ, ਬਾਹਰ ਜਿਹੜੇ ਲੋਕਾਂ ਨੇ ਸਮਾਨ ਲਾਉਣ ਦੀ ਬਾਬਤ, ਉਹ ਇੱਕ ਸਿਸਟਮ ਚਾਹੀਦਾ ਹੈ ਵੀ ਆਪਾਂ ਇੱਕ ਤਿੰਨ ਫੁੱਟ ਦੇ, ਚਾਰ ਫੁੱਟ ਦੇ ਇੱਕ ਪੀਲੀ ਲਾਈਨ ਸ਼ਹਿਰ ਦੇ ਵਿੱਚ ਲਗਾ ਦਿੱਤੀ ਜਾਵੇ ਵੀ ਇਸ ਤੋਂ ਬਾਹਰ ਜਿਹੜਾ ਦੁਕਾਨਦਾਰ ਆਪਣਾ ਸਮਾਨ ਨਾ ਲਗਾਵੇ। ਉਹਦੇ ਨਾਲ ਆਉਣ ਵਾਲਾ ਵਾਹੀਕਲ ਕੋਈ ਵੀ, ਹਰ ਇੱਕ ਬੰਦਾ ਦੇਖੋ ਵਾਹੀਕਲ ਲੈ ਕੇ ਆਉਂਦਾ ਹੈ। ਅੱਜ ਦੀ ਡੇਟ 'ਚ ਇਹ ਸਮਝ ਕੋ ਵੀ ਨੜਿੰਨਵੇਂ ਪਰਸੈਂਟ ਬੰਦਿਆਂ ਕੋਲ ਆਪਣੇ ਵਾਹੀਕਲ ਹੈ।
ਜੀ।
ਉਹ ਵਾਹੀਕਲ ਆਪਣੇ ਨੇ, ਕਿਸੇ ਮੋਟਰਸਾਈਕਲ ਹੈ, ਸਕੂਟਰ ਹੈ, ਉਹਨੇ ਆਪਣੇ ਅੱਗੇ ਖੜਾ ਕਰਨਾ ਹੀ ਕਰਨਾ ਹੈ। ਉਹਨੂੰ ਜੇ ਸਪੇਸ ਮਿਲੇਗੀ, ਤਰੀਕੇ ਨਾਲ ਸਪੇਸ ਮਿਲੇਗੀ, ਦੁਕਾਨਦਾਰ ਦਾ ਸਮਾਨ ਆਪਣਾ ਉਸ ਹੱਦ ਦੇ ਵਿੱਚ ਅੰਦਰ ਹੋਏਗਾ ਤੇ ਸਮੱਸਿਆ ਖਤਮ ਆਪਣੇ ਆਪ ਹੀ ਹੋ ਜਾਏਗੀ।
ਜੀ।
ਇਸ ਕਰਕੇ ਉਹ ਦੁਕਾਨਦਾਰ ਵੀਰਾਂ ਨੂੰ ਵੀ ਮੈਂ ਬੇਨਤੀ ਕਰਦਾ, ਉਹ ਆਪਣੀ ਇੱਕ ਹੱਦ ਦੇ ਵਿੱਚ ਸਮਾਨ ਬਾਹਰ ਲਾਣ ਤਾਂ ਜੋ ਆਪਣੇ ਆਉਣ ਵਾਲਾ ਗਾਹਕ ਆਪਣਾ ਹੈ, ਉਹ ਆਪਾਂ ਉਹਨੂੰ ਥੋੜੀ ਸਪੇਸ ਦਿਆਂਗੇ, ਆਪਣਾ ਸਮਾਨ ਨਾਲੇ ਤਾਂ ਬਾਹਰ ਡਸਟ, ਨਾਲੇ ਚੱਕਣ ਦਾ ਡਰ।
ਜੀ।
ਇਸ ਕਰਕੇ ਉਹਨੂੰ ਇਹ ਹੈ ਵੀ ਉਹ ਆਪਣੀ ਹੱਦ ਦੇ ਵਿੱਚ ਰਹਿ ਕੇ ਲਾਣ ਤਾਂ ਜੋ ਇਹ ਟ੍ਰੈਫਿਕ ਸਮੱਸਿਆ ਆਪਾਂ ਹੀ ਹੱਲ ਕਰਨੀ ਹੈ, ਆਪਣੇ ਵਾਸਤੇ ਹੀ ਹੈ। ਇਸ ਕਰਕੇ ਪ੍ਰਸ਼ਾਸਨ ਆਪਣਾ ਐਕਟਿਵ ਹੋਵੇ ਤੇ ਦੂਜਾ ਹਰੇਕ ਦੁਕਾਨਦਾਰ ਵੀਰ ਸਾਡਾ ਉਸ ਹਿਸਾਬ ਨਾਲ ਰੱਖੇ।